ਇਹ ਫੈਸਟੀਵਲ ਸੀਜ਼ਨ ਲੋਕਾਂ ਦੀ ਜੇਬਾਂ ਤੇ ਬੋਝ ਪਾ ਰਿਹਾ ਹੈ। ਸੋਨਾ ਅਤੇ ਚਾਂਦੀ ਦਾ ਰੇਟ ਵੱਧ ਚੁੱਕਿਆ ਹੈ। ਚਾਂਦੀ ਦੀ ਕੀਮਤ ਇੱਕ ਦਿਨ ਵਿੱਚ 10,825 ਰੁਪਏ ਵੱਧ ਗਈ, ਜਿਸ ਤੋਂ ਬਾਅਦ 1,75,325 ਰੁਪਏ ਪ੍ਰਤੀ ਕਿਲੋ ਰੇਟ ਚਾਂਦੀ ਦਾ ਹੋ ਚੁੱਕਿਆ ਹੈ। ਤੇ ਉੱਥੇ ਹੀ ਸੋਨੇ ਦੀ ਕੀਮਤ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ 10 ਗ੍ਰਾਮ 24 ਕੈਰਟ ਸੋਨੇ ਦਾ ਰੇਟ 2630 ਰੁਪਏ ਵੱਧ ਕੇ 1,24,155 ਰੁਪਏ ਹੋ ਗਿਆ ਹੈ। ਐਕਸਪਰਟਸ ਮੁਤਾਬਕ ਫੈਸਟੀਵਲ ਸੀਜ਼ਨ, ਇੰਡਸਟਰੀਅਲ ਡਿਮਾਂਡ ਤੇ ਗਲੋਬਲ ਲੈਵਲ ਤੇ ਸਪਲਾਈ ਘੱਟ ਤੇ ਮੰਗ ਵਧਣ ਕਾਰਨ ਹੁਣ ਚਾਂਦੀ ਦੀ ਕੀਮਤ ਲਗਾਤਾਰ ਵਧ ਰਹੀ ਹੈ। ਸੋਨੇ ਦੀ ਕੀਮਤ 14 ਕੈਰਟ ਦੀ ਸਭ ਤੋਂ ਪਹਿਲਾਂ ਗੱਲ ਕਰਾਂਗੇ, 72,631 ਰੁਪਏ ਚੱਲ ਰਹੀ ਹੈ। 18 ਕੈਰਟ ਦੀ ਕੀਮਤ 93,116 ਰੁਪਏ ਤੇ 22 ਕੈਰਟ ਦੀ ਕੀਮਤ 1,13,726 ਰੁਪਏ ਪਹੁੰਚ ਚੁੱਕੀ ਹੈ ਪ੍ਰਤੀ 10 ਗ੍ਰਾਮ ਦੀ। ਅਸੀਂ ਇਹ ਗੱਲ ਕਰ ਰਹੇ ਹਾਂ, 24 ਕੈਰਟ ਦੀ ਕੀਮਤ 1,24,155 ਰੁਪਏ ਹੋ ਚੁੱਕੀ ਹੈ ਤੇ ਇਸ ਸਾਲ ਸੋਨੇ ਦੇ ਰੇਟ ਵਿੱਚ 47,993 ਰੁਪਏ ਦਾ ਵਾਧਾ ਹੋਇਆ। ਚਾਂਦੀ ਦਾ ਰੇਟ ਤਕਰੀਬਨ 90,000 ਤੱਕ ਵਧਿਆ ਤੇ ਇਸ ਸਾਲ ਹੁਣ ਤੱਕ ਸੋਨੇ ਦੀ ਕੀਮਤ 47,993 ਰੁਪਏ ਵਧੀ ਹੈ। 31 ਦਸੰਬਰ 2024 ਨੂੰ 10 ਗ੍ਰਾਮ 24 ਕੈਰਟ ਸੋਨਾ 76,162 ਰੁਪਏ ਸੀ, ਜੋ ਹੁਣ 1,24,155 ਰੁਪਏ ਹੋ ਗਿਆ ਹੈ ਤੇ ਚਾਂਦੀ ਦਾ ਰੇਟ ਵੀ 89,308 ਰੁਪਏ ਵਧਿਆ ਹੈ। 31 ਦਸੰਬਰ 2024 ਨੂੰ 1 ਕਿਲੋ ਚਾਂਦੀ ਦੀ ਕੀਮਤ 86,017 ਰੁਪਏ ਸੀ, ਜੋ ਹੁਣ 1 ਲੱਖ